ਕੁਛ ਲੋਕ ਹੈ ਨਾ, ਉਹ ਉਹਨਾਂ ਨੂੰ ਕਿਸੇ ਤਰ੍ਹਾਂ ਰਾਜੀ ਨਹੀਂ ਆਉਂਦਾ, ਬੜੀਆਂ ਸਕੀਮਾਂ ਲਾਉਂਦੇ ਨੇ। ਕਹਿੰਦੇ ਕਿ ਉੱਧਰ ਅੰਮ੍ਰਿਤ ਅੰਮ੍ਰਿਤਸਰ ਵਾਲੇ ਪਾਸੇ ਇੱਕ ਬੀਬੀ ਸਕੀਮ ਲਾ ਗਈ, ਉਹ ਨਕਲੀ ਤਰ੍ਹਾਂ ਦੀ ਪੁਲਿਸ ਇੰਸਪੈਕਟਰਨੀ ਬਣ ਗਈ। ਅਤੇ ਫਿਰ ਆਹ ਤੁਹਾਨੂੰ ਪਤਾ ਹੀ ਆ, ਡਰੱਗ ਡਰੁੱਗ ਵਾਲਾ ਕੰਮ ਚੱਲ ਰਿਹਾ ਅੱਜ ਕੱਲ੍ਹ, ਉਹਦੇ 'ਚ ਲੋਕ ਚੰਗਾ ਹੱਥ ਮਾਰਦੇ ਆ।
ਨਹੀਂ, ਉਹ ਫੜੀ ਗਈ ਹੈ, ਸ਼ਾਇਦ ਇਬਨ ਕਲਾਂ ਦੀ ਆ, ਉਹਦਾ ਘਰ ਵਾਲਾ ਮਰਿਆ ਸੀਗਾ, ਸੈਲੂਨ 'ਚ ਕੰਮ ਕਰਦੀ ਸੀ।
ਹੂੰ
ਉਹਨੇ ਆਹ ਸ਼ਾਰਟਕਟ ਮਾਰ ਲਿਆ ਜ਼ਿੰਦਗੀ 'ਚ।
ਹੂੰ
ਸ਼ਾਰਟਕਟ ਸਭ ਸ਼ਾਰਟਕਟ ਦੀ ਮੈਂ ਅੱਗੇ ਬਹੁਤ ਵਾਰੀ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਆਧਾਰ ਤੇ ਕਹਾਣੀ ਦੱਸੀ ਹੈ ਕਿ ਇਹ ਚੀਜ਼ਾਂ ਫਲਦੀਆਂ ਨਹੀਂ ਹੁੰਦੀਆਂ, ਐਸ਼ ਜ਼ਰੂਰ ਕਰਾ ਦਿੰਦੀਆਂ ਕੁਝ ਸਮੇਂ ਵਾਸਤੇ ਸ਼ਾਰਟਕਟ ਨਾਲ ਮਿਲੀਆਂ ਚੀਜ਼ਾਂ, ਪਰ ਜ਼ਿੰਦਗੀ 'ਚ ਤੁਹਾਨੂੰ ਨਾ ਉਹ ਸਥਾਈਪਣ ਦਿੰਦੀਆਂ ਤੇ ਨਾ ਹੀ ਸਕੂਨ ਦਿੰਦੀਆਂ ਨੇ।
ਜੀ। ਹੂੰ। ਸਕੂਨ ਦਿੰਦੀਆਂ ਸੱਚਮੁੱਚ।
ਠੀਕ ਹੈ ਜੀ।
ਹੂੰ
ਤੇ ਅਸੀਂ ਇੱਕ ਦਿਨ ਨਾ ਮਤਲਬ ਕਿ ਗੱਲਾਂ ਕਰਦੇ ਸੀਗੇ ਤੇ ਮਾਲ ਦੇ ਸਾਹਮਣੇ ਬੈਠੇ ਸੀਗੇ, ਤਾਂ ਸ਼ਾਰਟਕਟ ਦੀ ਗੱਲ ਚੱਲੀ ਯਾਰ। ਤਾਂ ਗੱਲ ਇਹੀ ਹੁੰਦੀ ਹੈ ਕਿ ਸ਼ਾਰਟਕਟ ਕੀ ਹੈ ਕਿ ਜਿੱਦਾਂ ਹੁਣ ਇੱਕ ਮੰਜ਼ਿਲ ਹੈ, ਇੱਕ ਕਹਿ ਲਓ ਕਿ ਬਹੁਤ ਵੱਡੀ ਇਮਾਰਤ ਹੈ, ਕੋਈ ਲਿਫਟ ਰਾਹੀਂ ਚੜ੍ਹ ਗਿਆ, ਕੋਈ ਪੌੜੀਆਂ ਰਾਹੀਂ ਚੜ੍ਹ ਰਿਹਾ।
ਹੂੰ। ਜੀ। ਹੂੰ। ਹੂੰ।
ਫਰਕ ਕੀ ਹੈ ਕਿ ਇੱਕ ਸ਼ਾਰਟਕਟ ਹੈ ਨਾ, ਇੱਕ ਥੋੜਾ ਮਿਹਨਤ ਵਾਲਾ ਰਸਤਾ ਹੈ।
ਜੀ। ਹੂੰ।
ਹੁਣ ਜਿਹੜਾ ਉਹ ਪੌੜੀਆਂ ਵਾਲਾ ਹੈ ਨਾ ਸਾਹਿਬ, ਉਹ ਡਿੱਗ ਵੀ ਪਏਗਾ ਤਾਂ ਦੁਬਾਰਾ ਵੀ ਚੜ੍ਹ ਜਾਊ।
ਜੀ ਜੀ।
ਸ਼ਾਰਟਕਟ ਵਾਲਾ ਕਿਤੇ ਡਿੱਗ ਪਿਆ ਨਾ ਸਰ, ਦੁਬਾਰਾ ਨਹੀਂ ਖੜਾ ਹੁੰਦਾ। ਇਹ ਬੀਬੀ ਵੀ ਡਿੱਗ ਪਈ।
ਹੂੰ।
ਹਾਲਾਂਕਿ ਇੱਕ ਵਿਧਵਾ ਬੀਬੀ ਵਾਸਤੇ ਜ਼ਿੰਦਗੀ ਜਿਉਣੀ ਬਹੁਤ ਔਖੀ ਹੈ ਸਾਹਿਬ ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ।
ਹੂੰ। ਜੀ ਜੀ ਜੀ।
ਪਰ ਇਹ ਨਹੀਂ ਹੈ ਕਿ ਹੁਣ ਤੁਸੀਂ ਇਸ ਪਾਸੇ ਤੁਰ ਪਵੋ, ਇਹ ਵੀ ਨਹੀਂ ਆਪਾਂ ਕਹਿ ਸਕਦੇ।
ਹੂੰ।
ਤਾਂ ਗੱਲ ਇਹ ਆ ਕਿ ਇਹ ਮਤਲਬ ਕਿ ਨਾਲ ਜਾਂਦੀ ਸੀ ਤੇ ਵਰਦੀ ਪਾ ਕੇ ਬਹਿ ਜਾਂਦੀ ਸੀ, ਕਦੇ ਹੌਲਦਾਰ ਨਹੀਂ ਬਣ ਗਈ, ਕਦੇ ਥਾਣੇਦਾਰ ਨਹੀਂ ਬਣ ਗਈ, ਕਦੇ ਕੁਛ ਕਦੇ ਕੁਛ, ਇੱਦਾਂ ਕੰਮ ਚੱਲਦਾ ਰਿਹਾ।
ਜੀ।
ਅਖੀਰ ਕਾਬੂ ਆ ਗਈ।
ਹੂੰ।
ਹੁਣ ਕਹਿੰਦੇ ਕਿ ਇੰਟਰੋਗੇਸ਼ਨ ਹੋਈ ਆ ਤੇ ਉਹਨੇ ਤੇ ਕਈ ਕਿਲੋਆਂ ਦੇ ਕਿਲੋ ਲੰਘਾਈ ਹੈ ਇਸ ਤਰ੍ਹਾਂ, ਸ਼ਾਇਦ ਵੀਹ ਕਿ ਤੀਹ ਕਿਲੋ ਦੇ ਕਰੀਬ ਹੈਰੋਇਨ ਜਿਹੜੀ ਉਹ ਇਦਾਂ ਹੀ ਟਪਾਤੀ।
ਹੂੰ। ਪੰਜ ਤੇ ਕਹਿੰਦੇ ਫੜੀ ਗਈ ਹੈ ਹੁਣੇ।
ਆਹੋ, ਇਹ ਤੇ ਫੜੀ ਗਈ ਨਾ, ਦੱਸਦੇ ਕਿ ਅੱਗੇ ਵੀ ਗੇੜੇ ਲੱਗੇ ਤੇ ਗੇੜੇ ਤੇ ਕੁਝ ਪੈਸੇ ਲੈਂਦੀ ਸੀ।
ਹੂੰ। ਜੀ।
ਇਹ ਤਾਂ ਹੁੰਦਾ ਸਰ, ਮਤਲਬ ਕਿ ਪਾਂਦੀ ਬਣ ਜਾਂਦੇ ਨੇ ਲੋਕ, ਥੋੜੇ ਜਿਹੇ ਪੈਸੇ ਲੈ ਕੇ ਮਾਲ ਚੱਕ ਲਿਆਂਦਾ, ਉਹ ਵੀ ਬੁਰੇ ਫਸ ਜਾਂਦੇ ਨੇ ਕਈ ਵਾਰ।
ਹੂੰ। ਹੂੰ।
ਅੱਜ ਕੱਲ੍ਹ ਬੀਬੀਆਂ ਫਸ ਰਹੀਆਂ ਇਸ ਮਾਮਲੇ ਦੇ ਵਿੱਚ। ਮੈਨੂੰ ਨਾ ਇੱਕ ਚੇਤਾ ਆ ਗਿਆ, ਸਾਡੇ ਦੋਸਤ ਆ ਬਲਰਾਜ ਸਿੱਧੂ ਜੀ, ਹੁਣ ਤੇ ਰਿਟਾਇਰ ਹੋ ਗਏ, ਬੜੇ ਮਤਲਬ ਕਿ ਨਾ ਅਫਸਰ ਹੈ ਤੇ ਦਿਲਦਾਰ ਵੀ ਆ ਤੇ ਲੇਖਕ ਵੀ ਆ, ਤੇ ਬੜੀਆਂ ਗੱਲਾਂ ਸੁਣਾਉਂਦੇ ਆ।
ਹੂੰ। ਜੀ।
ਉਹ ਇੱਕ ਵਾਰੀ ਗੱਲ ਸੁਣਾ ਰਹੇ, ਕਹਿੰਦੇ ਕਹਿੰਦੇ ਨਾ ਇੱਕ ਵਾਰੀ ਅਸੀਂ ਬੰਦੇ ਫੜੇ, ਇੰਸਪੈਕਟਰ ਸੀ, ਤੇ ਚਲੋ ਫੀਮ ਫੜੀ, ਸ਼ਾਇਦ ਰਿਕਵਰੀ ਹੋ ਗਈ ਤੇ ਹਵਾਲਾਤ ਦੇ ਵਿੱਚ ਬੰਦ ਕਰਤੇ।
ਹੂੰ। ਜੀ।
ਬੰਦ ਕਰ ਦਿੱਤੇ ਜਿਸ ਵੇਲੇ, ਤੇ ਉਹ ਕਹਿੰਦੇ ਵੀ ਮੈਂ ਥਾਣੇਦਾਰ ਨੂੰ ਦਿੱਤੇ ਵੀ ਜਾ ਇਹਨਾਂ ਦਾ ਮੁਲਾਜ਼ਾ ਕਰਾ ਕੇ ਹਸਪਤਾਲ ਦੇ ਵਿੱਚ, ਤੇ ਜੇਲ੍ਹ 'ਚ ਛੱਡਿਆ।
ਹੂੰ। ਹੂੰ।
ਉਹ ਕਹਿੰਦਾ ਵੀ ਉਹ ਤੋਂ ਫੋਨ ਫਾਨ ਲੈਂਡਲਾਈਨ ਸ਼ਾਇਦ ਫੋਨ ਹੁੰਦੇ ਸੀ, ਮੈਨੂੰ ਤੇ ਫੋਨ ਆਇਆ, ਕਹਿੰਦੇ ਵੀ ਹਸਪਤਾਲ ਦੇ ਵਿੱਚ ਤੇ ਰੌਲਾ ਪੈ ਗਿਆ।
ਜੀ। ਹੂੰ।
ਮੈਂ ਪੁੱਛਿਆ ਵੀ ਰੌਲਾ ਕਾਹਦਾ ਪੈ ਗਿਆ? ਜਾ ਕੇ ਵੇਖਿਆ ਤੇ ਉੱਥੇ ਤਾਂ ਬੁਰਾ ਹਾਲ, ਪੱਤਰਕਾਰ ਤੇ ਸਭ ਕੁਛ।
ਹੂੰ।
ਉਹ ਕਹਿੰਦੇ ਵੀ ਕਿਉਂਕਿ ਉਹ ਉਹਦੇ ਵਿੱਚ ਇੱਕ ਔਰਤ ਸੀ, ਜਿਹੜੇ ਬੰਦੇ ਫੜੇ ਸੀ ਔਰਤ ਸੀ, ਮਤਲਬ ਸਾਰਾ ਕੁਝ ਗੈਟਅਪ ਔਰਤ ਵਾਲਾ, ਉਹਨਾਂ ਨੇ ਉਸ ਤਰ੍ਹਾਂ ਹੀ ਟਰੀਟ ਕੀਤਾ।
ਜੀ। ਹੂੰ। ਹੂੰ।
ਤੇ ਲੇਡੀ ਡਾਕਟਰ ਕੋਲ ਘੱਲਤਾ ਉਹਨੂੰ ਮੁਲਾਹਜ਼ੇ ਵਾਸਤੇ, ਉਹ ਅੱਗੋਂ ਕਿੰਨਰ ਨਿਕਲ ਆਇਆ।
ਹੂੰ। ਜੀ। ਉਹ ਇਹ ਰੌਲਾ ਤੇ ਪੈਣਾ ਸੀ।
ਉਹ ਤੇ ਡਾਕਟਰ ਨਹੀਂ ਡਾਕਟਰ ਨੇ ਰੌਲਾ ਪਾ ਲਿਆ, ਉਹ ਪੱਤਰਕਾਰਾਂ 'ਚ ਵੀ ਰੌਲਾ ਪੈ ਗਿਆ ਵੀ ਇਹ ਤੇ ਜਨਾਨੀ ਤੇ ਕੁਝ ਹੋਰ ਹੀ ਨਿਕਲੀ, ਰਾਤੋਂ ਰਾਤ ਹਵਾਲਾ ਦੇ ਵਿੱਚੋਂ ਬਦਲ ਗਿਆ ਸਿਸਟਮ।
ਹੂੰ। ਹੂੰ। ਜੀ ਜੀ ਜੀ।
ਤੇ ਉਹ ਕਹਿੰਦੇ ਵੀ ਮੁੜ ਕੇ ਅਸੀਂ ਹੱਥ ਹੁੱਥ ਜੋੜੇ ਡਾਕਟਰਨੀ ਸਾਹਿਬਾਂ ਕੋਲ ਵੀ ਵੀ ਸਾਡਾ ਕੀ ਕਸੂਰ ਹੈ।
ਹੂੰ। ਹੂੰ।
ਹਾਲਾਂਕਿ ਇਹ ਜਿਹੜਾ ਹੁੰਦਾ ਨਾ ਜਿੰਮਾ ਹੁੰਦਾ, ਜਿਹੜੇ ਸੰਤਰੀ ਹੁੰਦੇ, ਸਭ ਕੁਝ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪ੍ਰੋਪਰ ਚੈੱਕ ਕੀਤੀਆਂ ਜਾਣ, ਮਤਲਬ ਕਿ ਜਾਂਚਿਆ ਪਰਖਿਆ।
ਜੀ ਜੀ।
ਉਦੋਂ ਲੇਡੀ ਪੁਲਿਸ ਦੀ ਘਾਟ ਹੁੰਦੀ ਸੀ, ਹੁਣ ਤਾਂ ਲੇਡੀ ਪੁਲਿਸ ਥਾਣਿਆਂ ਦੇ ਵਿੱਚ ਆ, ਹੁਣ ਤਾਂ ਆਪਣੀਆਂ ਕੁੜੀਆਂ ਥਾਣੇਦਾਰਨੀਆਂ ਬਣੀਆਂ ਨੇ, ਐਸ ਐਚ ਓ ਲੱਗੀਆਂ ਨੇ।
ਹੂੰ। ਲੱਗੀ ਹੋਈ।
ਉਦੋਂ ਥਾਣੇ 'ਚ ਕਿਤੇ ਇੱਕ ਅੱਧੀ ਹੁੰਦੀ ਸੀ ਮਹਿਲਾ ਕਰਮਚਾਰੀ, ਬੀਬੀ ਹੁੰਦੀ ਸੀ ਇੱਕ ਅੱਧ, ਉਹ ਵੀ ਘਰੇ ਬੈਠੀ ਰਹਿੰਦੀ ਸੀ, ਲੋੜ ਪੈਣ ਤੇ ਬੁਲਾ ਲਿਆ ਜਾਂਦਾ ਸੀ, ਉਹ ਇਦਾਂ ਹੀ ਕੰਮ ਸਾਰ ਦਿੰਦੇ ਸੀ ਵੀ ਚੱਲ ਹਾਂ ਇਹਨੂੰ ਜਨਾਨਾ ਹਵਾਲਾਤ 'ਚ ਬੰਦ ਕਰ ਦਿਓ।
ਹੂੰ। ਜੀ। ਜੀ। ਹੂੰ। ਹੂੰ। ਜੀ।
ਤਾਂ ਉਹ ਗੱਲ ਯਾਦ ਆ ਜਾਂਦੀ ਵੀ ਉਹ ਉਹਨੂੰ ਕਾਹਦੇ ਲਈ ਲਿਜਾਂਦੇ ਸੀ, ਉਹ ਗੇੜਾ ਲਾਉਂਦੇ ਸੀ ਤੇ ਨਾਲ ਉਹਨੂੰ ਹਾਰ ਸ਼ਿੰਗਾਰ ਕਰਾ ਕੇ ਤੇ ਬਿਠਾ ਲੈਂਦੇ ਸੀ ਵੀ ਇਹ ਜਿੱਦਾਂ ਵੀ ਪਰਿਵਾਰ ਜਾ ਰਿਹਾ।
ਹੂੰ। ਹੂੰ।
ਇਹ ਇਹ ਪੁਰਾਣੇ ਫਾਰਮੂਲੇ ਆ, ਇਸ ਤਰ੍ਹਾਂ ਕੀਤਾ ਜਾਂਦਾ ਹੈ।
ਜੀ।
ਪਿੱਛੇ ਇਹ ਤੇ ਨਕਲੀ ਆ, ਇੱਥੇ ਅਸਲੀ ਵੀ ਫੜੇ ਗਏ ਪੁਲਿਸ ਵਾਲੇ, ਉਹ ਵਰਦੀ ਪਾ ਕੇ ਬਹਿ ਜਾਂਦੇ ਸੀ।
ਹੂੰ।
ਇੱਕ ਇਹਨਾਂ ਦਾ ਥਾਣੇਦਾਰ ਇੱਥੇ ਨੀਮਚ ਕੋਲ ਫੜਿਆ ਗਿਆ ਸੀ ਰਾਜਸਥਾਨ 'ਚ, ਇੱਧਰ ਦਾ ਸੀ ਬਠਿੰਡੇ ਏਰੀਏ ਦਾ।
ਜੀ।
ਸੋ ਇਹ ਇਹ ਚੀਜ਼ਾਂ ਨੇ, ਪਰ ਨਹੀਂ ਚਾਹੀਦਾ ਜੀ।
ਜੀ।
ਜਦੋਂ ਠੀਕ ਹੈ ਗੇੜੇ ਲਾ ਲਓਗੇ, ਸਾਰਾ ਕੁਝ ਤੁਸੀਂ ਕਰ ਲਓਗੇ, ਜਦੋਂ ਬੰਦਾ ਫਸ ਗਿਆ ਫਿਰ ਗਿਆ, ਫਿਰ ਗਿਆ ਕੰਮੋਂ।
ਹੂੰ। ਸਭ ਕੁਝ ਨਿਕਲ ਜਾਂਦਾ ਹੈ।
ਸਰ ਇਹ ਬਹੁਤ ਭੈੜੇ ਕੇਸ ਹੁੰਦੇ ਆ, ਬਹੁਤ ਬੁਰੀ ਹੁੰਦੀ ਆ ਬੰਦੇ ਦੇ ਨਾਲ, ਬਹੁਤ ਬੁਰੀ ਹੁੰਦੀ ਆ।
ਹੂੰ। ਹੂੰ।
ਇਹ ਕੋਈ ਕਮਰਸ਼ੀਅਲ ਕੁਆਂਟੀਟੀ ਦਾ ਕੋਈ ਕੇਸ ਪੈ ਗਿਆ ਐਨ ਡੀ ਪੀ ਐਸ ਦਾ, ਸਭ ਫੱਟੀ ਪੋਚੀ ਗਈ ਤੁਹਾਡੀ, ਫੱਟੀ ਪੋਚੀ ਗਈ।
ਜੀ। ਸਾਰੀ ਸਾਰੀ ਜ਼ਿੰਦਗੀ ਵਾਸਤੇ ਖਤਮ।
ਹੁਣ ਤੇ ਤੁਹਾਨੂੰ ਪਤਾ ਹੀ ਆ, ਘਰ ਢਹਿ ਰਹੇ ਨੇ, ਬੁਰਾ ਹਾਲ ਆ, ਬੌਕੇ ਦਿਹਾੜੇ, ਬਚੋ ਜਿੰਨਾ ਬਚਿਆ ਜਾਂਦਾ, ਇਹਨਾਂ ਚੀਜ਼ਾਂ 'ਚ ਕੋਈ ਫਾਇਦਾ ਨਹੀਂ ਹੈਗਾ।
ਹੂੰ। ਜੀ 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 ਮਿੰਟੂ ਜੀ, ਕਾਹਲੋਂ ਸਾਹਿਬ ਕਹਿ ਰਹੇ, ਕਹਿੰਦੇ ਕਿ ਈਡੀ ਨੇ ਦੋ ਹਜ਼ਾਰ ਛੱਬੀ ਦੇ ਵਿੱਚ ਕਹਿੰਦੇ ਦਿੱਲੀ ਤੋਂ ਪੰਜਾਬ ਆ ਜਾਣਾ ਤੇ ਤੀਹ ਪੈਂਤੀ ਐਮਐਲਏ ਕਹਿੰਦੇ ਇਹਨਾਂ ਨੇ ਚੱਕ ਕੇ ਭਾਜਪਾ ਦੇ ਵਿੱਚ ਰਲਾ ਦੇਣੇ ਆ। ਖੈਰ ਦੇਖੋ ਜੀ ਕੀ ਹੁੰਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ, ਸਤਾਈ ਦੇ ਵਿੱਚ ਖੈਰ ਬਹੁਤ ਕੁਝ ਬਦਲਣ ਵਾਲਾ ਲੱਗਦਾ ਹੈ। ਕਰਨਾਟਕ ਦੇ ਵਿੱਚ ਕਹਿੰਦੇ ਇੱਕ ਡੀਜੀਪੀ ਦੀ ਕੁੜੀ ਫੜੀ ਗਈ ਹੈ, ਕਹਿੰਦੇ ਪੰਦਰਾਂ ਕਿਲੋ ਸੋਨਾ ਦੁਬਈ ਤੋਂ, ਜਿਹਦੇ ਬਾਰੇ ਆਪਾਂ ਗੱਲ ਵੀ ਕੀਤੀ ਸੀ ਮਿੰਟੂ ਜੀ। ਇੱਕ ਉਹ ਹੀਰੋਇਨ ਸੀ ਉਹ ਕੰਨੜ ਫਿਲਮਾਂ ਦੀ, ਉਹਨਾਂ ਦੀ ਇਹ ਗੱਲਬਾਤ ਕਰ ਰਹੇ ਆ ਜਸਵਿੰਦਰ ਸਿੰਘ ਜੀ।
ਕੁੜੀ ਕੰਨੜ ਫਿਲਮਾਂ ਦੀ ਸੋਨਾ ਸਮਗਲਿੰਗ 'ਚ, ਉਹ ਉਹ ਤਾਂ ਬਹੁਤ ਪੁਰਾਣੀ ਖਬਰ ਹੈ ਜੀ, ਬਹੁਤ ਪੁਰਾਣੀ ਖਬਰ ਹੈ।
ਹਾਂ, ਰਾਣਿਆ ਰਾਓ। ਹੂੰ। ਜੀ, ਉਹ ਤੇ ਕਈ ਦਿਨ ਪੁਰਾਣੀ ਖਬਰ ਹੋ ਗਈ ਤੇ ਉਹ 'ਚ ਬੜਾ ਕੁਝ ਉਹਦੇ 'ਚ ਵੀ ਨਿਕਲਦਾ ਆ ਰਿਹਾ ਬਾਅਦ ਦੇ ਵਿੱਚ।